Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਗਤਕਾ ਫੈਡਰੇਸ਼ਨ ਆਫ ਇੰਡੀਆ ਅਤੇ ਪੰਜਾਬ ਗਤਕਾ ਐਸੋਸੀਏਸ਼ਨ ਵੱਲੋਂ ਮਸਤੂਆਣਾ ਵਿੱਚ ਛੱਬੀ ਸਟੇਟਾਂ ਦੇ ਗਤਕਾ ਖਿਡਾਰੀਆਂ ਦਰਮਿਆਨ ਕਰਵਾਏ ਗਏ ਨੈਸ਼ਨਲ ਗਤਕਾ ਮੁਕਾਬਲਿਆਂ ਵਿੱਚ ਬਟਾਲਾ ਦੀਆਂ ਤਿੰਨ ਧੀਆਂ ਅਤੇ ਇੱਕ ਬੇਟੇ ਨੇ ਅਲੱਗ-ਅਲੱਗ ਕੈਟਾਗਰੀ ਦੇ ਗਤਕਾ ਮੁਕਾਬਲਿਆਂ ਵਿੱਚ ਗੋਲਡ ਮੈਡਲ ਜਿੱਤ ਕੇ ਬਟਾਲਾ ਸਮੇਤ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ। ਇਹਨਾਂ ਜੇਤੂ ਖਿਡਾਰੀਆਂ ਦੇ ਬਟਾਲਾ ਪਹੁੰਚਣ ਤੇ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਗਤਕਾ ਫੈਡਰੇਸ਼ਨ ਦੇ ਪ੍ਰਧਾਨ ਰਵਿੰਦਰ ਮਠਾਰੂ ਅਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨਰੇਸ਼ ਗੋਇਲ ਨੇ ਖਿਡਾਰੀਆਂ ਦਾ ਸਵਾਗਤ ਕਰਦੇ ਹੋਏ ਕਿਹਾ ਕਿ ਬਟਾਲਾ ਸਮੇਤ ਜ਼ਿਲ੍ਹੇ ਲਈ ਮਾਣ ਵਾਲੀ ਗੱਲ ਹੈ ਕਿ ਜੁਝਾਰੂਆਂ ਦੀ ਖੇਡ ਗਤਕਾ ਦੇ ਹੋਏ ਮੁਕਾਬਲਿਆਂ ਵਿੱਚੋਂ ਬਟਾਲਾ ਦੀਆਂ ਤਿੰਨ ਧੀਆਂ ਤੇ ਇੱਕ ਬੇਟੇ ਨੇ ਬਾਜੀ ਮਾਰਦੇ ਹੋਏ ਗੋਲਡ ਮੈਡਲ ਆਪਣੀ ਝੋਲੀ ਪਵਾਏ ਹਨ। ਉੱਥੇ ਹੀ ਮਾਪਿਆਂ ਅਤੇ ਕੋਚ ਸਮੇਤ ਜੇਤੂ ਖਿਡਾਰਨ ਦਾ ਕਹਿਣਾ ਸੀ ਕਿ ਉਹਨਾਂ ਨੂੰ ਗੋਲਡ ਮੈਡਲ ਜਿੱਤਣ ਦੀ ਖੁਸ਼ੀ ਹੈ ਅਤੇ ਮੁਕਾਬਲੇ ਕਾਫੀ ਮੁਸ਼ਕਿਲ ਸਨ, ਲੇਕਿਨ ਸਾਨੂੰ ਮਿਹਨਤ ਤੇ ਵਿਸ਼ਵਾਸ ਸੀ ਅਤੇ ਅੱਗੇ ਹੋਰ ਮਿਹਨਤ ਕਰਦੇ ਹੋਏ ਆਪਣੀ ਖੇਡ ਨੂੰ ਨਿਖਾਰਾਂਗੇ। ਬਟਾਲਾ ਤੋਂ ਅਨੀਤਾ ਬੇਦੀ, ਰਮੇਸ਼ ਭਾਟੀਆ ਦੀ ਰਿਪੋਰਟ।
ਬਹੁਤ ਹੀ ਜਿਹੜੀ ਆ ਖੁਸ਼ ਖੁਸ਼ੀ ਵਾਲੀ ਗੱਲ ਹੈ ਕਿ ਐਡੇ ਛੋਟੇ ਬੱਚੇ, ਮੈਂ ਵੇਖ ਕੇ ਖੁਦ ਹੈਰਾਨ ਹੋ ਗਿਆ ਕਿ ਇਹ ਬੱਚੇ ਗੱਤਕਾ ਖੇਡਦੇ ਕਿੱਦਾਂ ਨੇ। ਉਹ ਦੇਖਣ ਨੂੰ ਤਾਂ ਸਰੀਰੋਂ ਵੀ ਥੋੜੇ ਫਿਜ਼ੀਕਲੀ ਲੱਗਦੇ ਵੀ ਵੀ ਬਹੁਤ ਛੋਟੇ ਛੋਟੇ ਨੇ ਉਮਰ 'ਚ ਵੀ ਔਰ ਬਹੁਤ ਵੀਕ ਨੇ। ਔਰ ਮੈਂ ਇਹਨਾਂ ਦੀ ਬਹਾਦਰੀ ਦੀ ਦਾਦ ਦਿੰਦਾ ਵਾਂ ਕਿ ਇੰਨੀ ਛੋਟੀ ਉਮਰ ਦੇ ਵਿੱਚ ਇਹ ਇਹ ਮੁਕਾਮ ਪ੍ਰਾਪਤ ਕੀਤਾ ਇਹਨਾਂ ਨੇ, ਇਹ ਨੈਸ਼ਨਲ ਜਿੱਤ ਕੇ ਗੋਲਡ ਮੈਡਲ ਆਏ ਨੇ। ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਗੱਤਕਾ ਐਸੋਸੀਏਸ਼ਨ ਨੂੰ ਔਰ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਨੂੰ ਔਰ ਖਾਸ ਕਰ ਮਠਾਰੂ ਜੀ ਨੂੰ ਔਰ ਇਹਨਾਂ ਦੇ ਕੋਚ ਸਾਹਿਬ ਨੂੰ ਵੀ, ਜਿਨ੍ਹਾਂ ਨੇ ਕਿ ਇੰਨੇ ਛੋਟੇ ਬੱਚਿਆਂ ਨੂੰ ਇੰਨੀ ਵਧੀਆ ਟ੍ਰੇਨਿੰਗ ਦੇ ਕੇ ਇਸ ਮੁਕਾਮ ਤੱਕ ਪਹੁੰਚਾਇਆ। ਧੰਨਵਾਦ ਜੀ।
ਇਹਨਾਂ ਬੇਟੀਆਂ ਦੇ
ਬਹੁਤ ਹੀ ਖੁਸ਼ੀ ਵਾਲੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਸਾਡੀਆਂ ਬੱਚੀਆਂ ਮਤਲਬ ਕਿ ਵੀ ਨੈਸ਼ਨਲ ਜਿੱਤ ਕੇ ਆਈਆਂ, ਮਤਲਬ ਕਿ ਵੀ ਗੋਲਡ ਮੈਡਲ ਜੀ। ਤੇ ਅਸੀਂ ਸਾਡੀ ਸੋਚ ਇਹੀ ਹੈ ਕਿ ਮਤਲਬ ਕਿ ਵੀ ਗੁਰੂ ਵਾਲੇ ਪਾਸੇ, ਚੰਗੇ ਪਾਸੇ ਮਤਲਬ ਕਿ ਪਾਈਏ। ਇਹੀ ਚੀਜ਼ ਸੋਚ ਕੇ ਅਸੀਂ ਮਤਲਬ ਕਿ ਵੀ ਗੱਤਕੇ ਵਿੱਚ ਪਾਇਆ, ਮਤਲਬ ਕਿ ਬੱਚੇ ਚੰਗੇ ਪਾਸੇ ਜਾਣ।
ਬਾਕੀ ਮਾਪਿਆਂ ਨੂੰ ਕਹਿਣਾ ਚਾਹੋਗੇ ਜਿਹੜੀਆਂ ਧੀਆਂ ਨੂੰ ਪਿਛਾਂਹ ਰੱਖ ਕੇ ਮੇਰੇ
ਹਾਂਜੀ, ਉਹ ਵੀ ਮਤਲਬ ਕਿ ਵੀ ਗੱਤਕੇ ਦੇ ਵਿੱਚ ਪਾਉਣ, ਮਤਲਬ ਕਿ ਵੀ ਤੇ ਧੀਆਂ ਨੂੰ ਮਤਲਬ ਕਿ ਅੱਗੇ ਲਿਆਉਣ ਮਤਲਬ ਕਿ। ਹਾਂਜੀ।
ਅੱਜ ਬਹੁਤ ਖੁਸ਼ੀ ਵਾਲਾ ਦਿਨ ਹੈ ਕਿ ਸਾਡੀ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਗੁਰਦਾਸਪੁਰ ਵੱਲੋਂ ਇਹ ਬੱਚੇ ਪਹਿਲਾਂ ਪੰਜਾਬ ਗੱਤਕਾ ਐਸੋਸੀਏਸ਼ਨ ਦੀ ਚੈਂਪੀਅਨਸ਼ਿਪ ਦੇ ਵਿੱਚ ਭਾਗ ਲੈ ਕੇ ਆਏ। ਉੱਥੇ ਵੀ ਇਹਨਾਂ ਬੱਚਿਆਂ ਨੇ ਵਧੀਆ ਪਰਫਾਰਮੈਂਸ ਕੀਤੀ ਗੱਤਕਾ ਖੇਡ ਦੇ ਵਿੱਚ, ਇਹ ਗੋਲਡ ਮੈਡਲ ਜਿੱਤ ਕੇ ਆਏ। ਇਹਨਾਂ ਦੀ ਚੋਣ ਜਿਹੜੀ ਆ ਉਹ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਦੇ ਲਈ ਹੋਈ। ਇਹ ਅੱਠਵੀਂ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਜਿਹੜੀ ਮਸਤੂਆਣਾ ਸਾਹਿਬ ਦੇ ਵਿੱਚ ਗੱਤਕਾ ਫੈਡਰੇਸ਼ਨ ਆਫ ਇੰਡੀਆ ਤੇ ਪੰਜਾਬ ਗੱਤਕਾ ਐਸੋਸੀਏਸ਼ਨ ਵੱਲੋਂ ਕਰਵਾਈ ਗਈ, ਉਹਦੇ ਵਿੱਚ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਵੱਲੋਂ ਇਹ ਚਾਰ ਖਿਡਾਰੀ, ਜਿਨ੍ਹਾਂ ਦੇ ਵਿੱਚ ਅੰਡਰ ਪੱਚੀ ਸਾਲ ਸੁਮਨਦੀਪ ਕੌਰ, ਅੰਡਰ ਗਿਆਰਾਂ ਸਾਲ ਮਨਪ੍ਰੀਤ ਕੌਰ, ਅੰਡਰ ਚੌਦਾਂ ਸਾਲ ਨਿਮਰਤਪ੍ਰੀਤ ਕੌਰ ਤੇ ਅੰਡਰ ਪੱਚੀ ਸਾਲ ਗੁਰਕੀਰਤ ਸਿੰਘ, ਇਹ ਇਹਨਾਂ ਦੀ ਚੋਣ ਹੋਈ ਸੀ। ਇਹ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਦੀ ਟੀਮ ਵਜੋਂ ਉੱਥੇ ਬਹੁਤ ਚੰਗਾ ਪ੍ਰਦਰਸ਼ਨ ਕਰਕੇ ਆਏ ਨੇ ਔਰ ਇਹਨਾਂ ਬੱਚਿਆਂ ਨੇ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਦੇ ਵਿੱਚ ਚਾਰ ਗੋਲਡ ਮੈਡਲ ਹਾਸਲ ਕੀਤੇ ਨੇ, ਜਿਹੜੇ ਸਾਡੀ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ।
ਅੱਠ ਸਾਲ ਹੋ ਗਏ ਮੈਨੂੰ ਗੱਤਕਾ ਸਿੱਖਦਿਆਂ ਨੂੰ ਤੇ ਅੱਜ ਪਹਿ ਮਤਲਬ ਕਿ ਇਸ ਵਾਰ ਮੇਰਾ ਗੋਲਡ ਮੈਡਲ ਆਇਆ ਸੀ ਸਟੇਟ ਦੇ ਵਿੱਚੋਂ, ਉਸ ਤੋਂ ਬਾਅਦ ਨੈਸ਼ਨਲ ਦੇ ਵਿੱਚੋਂ ਵੀ ਕਿ ਪ੍ਰੈਕਟਿਸ ਕੀਤੀ ਸੀਗੀ ਤੇ ਉਹ ਮਿਹਨਤ ਦਾ ਫਲ ਜ਼ਰੂਰ ਮਿਲਿਆ ਸਾਨੂੰ ਸਾਰੇ ਬੱਚਿਆਂ ਨੂੰ। ਇਹਦੀ ਇਹਦੀ ਗੱਲ ਨਹੀਂ ਹੈ ਕਿ ਜੇ ਬਾਬਾ ਜੀ ਨੇ ਸਾਨੂੰ ਗੇਮ ਦਿੱਤੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਇਹ ਸਿੱਖਣੀ ਜ਼ਰੂਰ ਚਾਹੀਦੀ ਹੈ ਸਾਨੂੰ। ਤੇ ਕਿੰਨੀਆਂ ਸਟੇਟਸ ਆਈਆਂ ਸੀਗੀਆਂ? ਛੱਬੀ ਸਟੇਟ ਆਈਆਂ ਸੀ।
ਜੀ, ਕਿਸ ਤਰ੍ਹਾਂ ਦਾ ਮੁਕਾਬਲਾ ਰਿਹਾ?
ਟਫ ਸੀਗਾ ਕਿੰਨਾ ਹੀ।
ਉਮੀਦ ਸੀ ਗੋਲਡ ਜਿੱਤਣ ਦੀ?
ਥੋੜੀ ਥੋੜੀ ਹੈਗੀ, ਥੋੜੀ ਥੋੜੀ।
ਹੁਣ।